ਹਾਂਜੀ, ਕੀ ਨਾਂ ਤੁਹਾਡਾ?
ਹਰਪ੍ਰੀਤ।
ਕੀ ਗੱਲ ਢਾਰੇ 'ਚ ਰਹਿਣ ਦੇ?
ਕਮਰਾ ਨਹੀਂ ਹੈਗਾ।
ਕਿੰਨੇ ਚਿਰ ਤੋਂ ਢਾਰੇ 'ਚ ਰਹਿਣ ਦੇ?
ਹਲੇ ਇੱਕ ਮਹੀਨਾ ਹੀ ਹੋਇਆ ਵਿਆਹ ਨੂੰ।
ਤੇ ਮਹੀਨੇ ਇੱਕ ਹੋਇਆ ਤੇ ਢਾਰੇ 'ਚ ਹੀ ਜੋ ਵਿਆਹੀ ਤੇ ਢਾਰੇ 'ਚ ਹੀ ਰਹਿਣ ਦੇ?
ਹਾਂਜੀ, ਇੱਥੇ ਹੀ ਰਹਿੰਦੇ ਪਏ ਹਾਂ।
ਕੀ ਮੰਗ ਕਰਦੇ ਜੀ?
ਸਮਾਜ ਸੇਵਾ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਡਾ ਕਮਰਾ ਪਾ ਦੇਣ, ਹੋਰ ਨਹੀਂ ਕੋਈ ਵੀ ਮੰਗ। ਢਾਰੇ ਤੇ ਮਜਬੂਰੀ ਗੱਲ ਰਹਿੰਦੇ ਹਾਂ ਕਿ ਜਿੱਥੇ ਘਰ ਵਾਲਾ ਰੱਖੂਗਾ ਉੱਥੇ ਹੀ ਰਹਿਣਾ ਪੈਣਾ।
ਕੀ ਨਾਂ ਤੁਹਾਡਾ?
ਸਰ, ਗੁਰਪ੍ਰੀਤ ਸਿੰਘ ਜੀ ਮੈਂ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਸਭਰਾ ਜੀ।
ਕੀ ਗੱਲ ਹੈ ਵੀ ਇੱਕ ਢਾਰੇ ਦੇ ਵਿੱਚ ਨਾਲ ਪਸ਼ੂ ਆ ਤੇ ਨਾਲ ਹੀ ਤੁਸੀਂ ਰਹਿੰਦੇ ਨੇ?
ਬਾਬਾ ਜੀ, ਅਸੀਂ ਗਰੀਬ ਬਹੁਤ ਬੰਦੇ ਹਾਂ ਤੇ ਸਾਡੇ ਵਾਸਤੇ ਰਹਿਣ ਵਾਸਤੇ ਵੀ ਜਗ੍ਹਾ ਨਹੀਂ ਹੈ ਤੇ ਅਸੀਂ ਗੁਜ਼ਾਰਾ ਕਰਨਾ ਹੈ ਆਪਣਾ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਦਰਖਾਸਤ ਕਰਦੇ ਹਾਂ ਸਰਕਾਰ ਅੱਗੇ ਵੀ ਸਾਨੂੰ ਰਹਿਣ ਸਹਿਣ ਲਈ ਜਗ੍ਹਾ ਦਿੱਤੀ ਜਾਵੇ ਮਹਾਰਾਜ, ਤੇ ਸਾਨੂੰ ਕੋਈ ਇੱਕ ਹੀ ਕਮਰਾ ਪਾ ਕੇ ਦਿੱਤਾ ਜਾਵੇ ਮਹਾਰਾਜ ਕੋਈ ਬਾਬਾ ਜੀ ਸਾਡੇ ਵਾਸਤੇ।
ਜੇ ਤੁਹਾਨੂੰ ਇਸੇ ਜਗ੍ਹਾ ਤੇ ਕਮਰਾ ਪਾ ਦਿੱਤਾ ਜਾਵੇ ਤੇ ਫਿਰ?
ਹਾਂਜੀ ਬਾਬਾ ਜੀ, ਬਹੁਤ ਹੀ ਸਰਕਾਰ ਵੱਲੋਂ ਧੰਨਵਾਦ ਹੋਵੇਗਾ ਮਹਾਰਾਜ। ਅਸੀਂ ਬਹੁਤ ਹੀ ਗਰੀਬ ਬੰਦੇ, ਬਹੁਤ। ਸਮਾਜ ਸੇਵੀ ਸੱਜਣਾਂ ਨੂੰ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਵੀਰ ਮੇਰੇ ਦੇਸਾਂ ਪ੍ਰਦੇਸਾਂ ਵਿੱਚ ਬਾਹਰ ਰਹਿੰਦੇ ਆ ਤੇ ਸਾਡੀ ਬਹੁਤ ਤੋਂ ਬਹੁਤ ਮਦਦ ਕੀਤੀ ਜਾਵੇ। ਅਸੀਂ ਬਹੁਤ ਹੀ ਗਰੀਬ।
ਹਾਂਜੀ, ਕੀ ਨਾਂ ਤੁਹਾਡਾ?
ਹਰਪ੍ਰੀਤ।
ਕੀ ਗੱਲ ਢਾਰੇ 'ਚ ਰਹਿਣ ਦੇ?
ਕਮਰਾ ਨਹੀਂ ਹੈਗਾ।
ਕਿੰਨੇ ਚਿਰ ਤੋਂ ਢਾਰੇ 'ਚ ਰਹਿਣ ਦੇ?
ਹਲੇ ਇੱਕ ਮਹੀਨਾ ਹੀ ਹੋਇਆ ਵਿਆਹ ਨੂੰ।
ਤੇ ਮਹੀਨੇ ਇੱਕ ਹੋਇਆ ਤੇ ਢਾਰੇ 'ਚ ਹੀ ਜੋ ਵਿਆਹੀ ਤੇ ਢਾਰੇ 'ਚ ਹੀ ਰਹਿਣ ਦੇ?
ਹਾਂਜੀ, ਇੱਥੇ ਹੀ ਰਹਿੰਦੇ ਪਏ ਹਾਂ।
ਕੀ ਮੰਗ ਕਰਦੇ ਜੀ?
ਸਮਾਜ ਸੇਵਾ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਡਾ ਕਮਰਾ ਪਾ ਦੇਣ, ਹੋਰ ਨਹੀਂ ਕੋਈ ਵੀ ਮੰਗ। ਢਾਰੇ ਤੇ ਮਜਬੂਰੀ ਗੱਲ ਰਹਿੰਦੇ ਹਾਂ ਕਿ ਜਿੱਥੇ ਘਰ ਵਾਲਾ ਰੱਖੂਗਾ ਉੱਥੇ ਹੀ ਰਹਿਣਾ ਪੈਣਾ।
ਕੀ ਨਾਂ ਤੁਹਾਡਾ?
ਸਰ, ਗੁਰਪ੍ਰੀਤ ਸਿੰਘ ਜੀ ਮੈਂ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਸਭਰਾ ਜੀ।
ਕੀ ਗੱਲ ਹੈ ਵੀ ਇੱਕ ਢਾਰੇ ਦੇ ਵਿੱਚ ਨਾਲ ਪਸ਼ੂ ਆ ਤੇ ਨਾਲ ਹੀ ਤੁਸੀਂ ਰਹਿੰਦੇ ਨੇ?
ਬਾਬਾ ਜੀ, ਅਸੀਂ ਗਰੀਬ ਬਹੁਤ ਬੰਦੇ ਹਾਂ ਤੇ ਸਾਡੇ ਵਾਸਤੇ ਰਹਿਣ ਵਾਸਤੇ ਵੀ ਜਗ੍ਹਾ ਨਹੀਂ ਹੈ ਤੇ ਅਸੀਂ ਗੁਜ਼ਾਰਾ ਕਰਨਾ ਹੈ ਆਪਣਾ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਦਰਖਾਸਤ ਕਰਦੇ ਹਾਂ ਸਰਕਾਰ ਅੱਗੇ ਵੀ ਸਾਨੂੰ ਰਹਿਣ ਸਹਿਣ ਲਈ ਜਗ੍ਹਾ ਦਿੱਤੀ ਜਾਵੇ ਮਹਾਰਾਜ, ਤੇ ਸਾਨੂੰ ਕੋਈ ਇੱਕ ਹੀ ਕਮਰਾ ਪਾ ਕੇ ਦਿੱਤਾ ਜਾਵੇ ਮਹਾਰਾਜ ਕੋਈ ਬਾਬਾ ਜੀ ਸਾਡੇ ਵਾਸਤੇ।
ਜੇ ਤੁਹਾਨੂੰ ਇਸੇ ਜਗ੍ਹਾ ਤੇ ਕਮਰਾ ਪਾ ਦਿੱਤਾ ਜਾਵੇ ਤੇ ਫਿਰ?
ਹਾਂਜੀ ਬਾਬਾ ਜੀ, ਬਹੁਤ ਹੀ ਸਰਕਾਰ ਵੱਲੋਂ ਧੰਨਵਾਦ ਹੋਵੇਗਾ ਮਹਾਰਾਜ। ਅਸੀਂ ਬਹੁਤ ਹੀ ਗਰੀਬ ਬੰਦੇ, ਬਹੁਤ। ਸਮਾਜ ਸੇਵੀ ਸੱਜਣਾਂ ਨੂੰ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਵੀਰ ਮੇਰੇ ਦੇਸਾਂ ਪ੍ਰਦੇਸਾਂ ਵਿੱਚ ਬਾਹਰ ਰਹਿੰਦੇ ਆ ਤੇ ਸਾਡੀ ਬਹੁਤ ਤੋਂ ਬਹੁਤ ਮਦਦ ਕੀਤੀ ਜਾਵੇ। ਅਸੀਂ ਬਹੁਤ ਹੀ ਗਰੀਬ।